ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਰੀਤ ਆਕਾਸ਼ ਵਾਲੇ ਮਾਮਲੇ ਦੇ ਵਿੱਚ ਨਾ ਸਾਈਬਰ ਸੈੱਲ ਦੇ ਆਫਿਸ ਆਈ ਹੋਈ ਹਾਂ, ਠੀਕ ਹੈ। ਅੱਜ ਤੱਕ ਮੈਨੂੰ ਚਾਰ ਵਾਰ ਟੋਟਲ ਇੱਥੇ ਬੁਲਾਇਆ ਜਾ ਚੁੱਕਿਆ ਤੇ ਹੁਣ ਜਿਹੜੇ ਆਫਿਸਰ ਦੇ ਕੋਲ ਮੇਰਾ ਕੇਸ ਸੀ, ਉਹਦੀ ਬਦਲੀ ਹੋ ਗਈ ਹੈ ਤੇ ਨਵੇਂ ਆਫਿਸਰ ਨੂੰ ਅਪਾਇੰਟ ਹੋਣ ਨੂੰ ਥੋੜ੍ਹਾ ਜਿਹਾ ਸ਼ਾਇਦ ਟਾਈਮ ਲੱਗ ਜੇ, ਹਫਤੇ ਦਾ ਉਹਨਾਂ ਨੇ ਟਾਈਮ ਮੰਗਿਆ ਹੈਗਾ। ਤੇ ਦੇਖੋ, ਇਹ ਸਰਕਾਰੀ ਕੰਮ ਹੈਗੇ ਆ, ਮੇਰੇ ਕੋਈ ਘਰ ਦਾ ਆਪਣਾ ਕੰਮ ਤਾਂ ਹੈ ਨਹੀਂਗਾ ਤੇ ਮੈਂ ਹਰ ਹਾਜ਼ਰੀ ਦਾ ਬਿਊਰਾ ਵੀ ਨਹੀਂ ਦੇ ਸਕਦੀ, ਠੀਕ ਹੈ। ਪਹਿਲਾਂ ਉਹਨਾਂ ਨੇ ਮੇਰੇ ਕੋਲ ਸਾਰੀਆਂ ਵੀਡੀਓਜ਼ ਮੰਗਵਾਈਆਂ ਪੈਨ ਡਰਾਈਵ ਦੇ ਵਿੱਚ, ਫਿਰ ਮੈਨੂੰ ਉਹਨਾਂ ਦਾ ਨੰਬਰ ਅਰੇਂਜ ਕਰਨ ਨੂੰ ਕਿਹਾ ਗਿਆ। ਅੱਜ ਮੈਂ ਨੰਬਰ ਅਰੇਂਜ ਕਰਕੇ ਲਿਆਈ ਸੀ ਕਰਨ ਜਗਪ੍ਰੀਤ ਦਾ, ਠੀਕ ਹੈ। ਇਹ ਨਹੀਂ ਵੀ ਅਸੀਂ ਵੀਡੀਓ ਦੇ ਵਿੱਚ ਨਿੱਕੀ ਨਿੱਕੀ ਚੀਜ਼ ਦੱਸੀ ਜਾਈਏ ਤੁਹਾਨੂੰ, ਠੀਕ ਹੈ। ਫਿਰ ਜੇ ਦੱਸਣ ਵੀ ਲੱਗ ਜਾਈਏ ਤੇ ਲੋਕਾਂ ਨੇ ਕਹਿਣਾ ਸਿੰਪਥੀ ਲੈਣ ਲੱਗ ਗਏ, ਯੇ ਜੀ ਵੋ ਜੀ। ਤਾਂ ਇਹੋ ਜਿਹੇ ਕੰਮ ਮੇਰੇ ਤੋਂ ਨਹੀਂ ਹੁੰਦੇ। ਜੋ ਫਾਈਨਲ ਡਿਸੀਜਨ ਹੋਏਗਾ, ਜਦੋਂ ਫਾਈਨਲ ਡਿਸੀਜਨ ਹੋਏਗਾ, ਤੁਹਾਨੂੰ ਆਪੇ ਹੀ ਮੈਂ ਫਾਈਨਲੀ ਦੱਸ ਦੂੰਗੀ ਆਪਣੀ ਵੀਡੀਓ ਦੇ ਵਿੱਚ। ਬਟ ਜੇ ਤੁਸੀਂ ਕਹੋ ਮੈਂ ਹਰ ਹਰ ਹਾਜ਼ਰੀ ਦਾ ਬਿਊਰਾ ਦਊਂਗੀ, ਇਹ ਨਹੀਂ ਹੋ ਸਕਦਾ, ਠੀਕ ਹੈ ਜੀ। ਕੁਝ ਸਰਕਾਰੀ ਕੰਮਾਂ ਦੀ ਪ੍ਰਾਈਵੇਸੀ ਵੀ ਹੁੰਦੀ ਹੈ। ਔਰ ਤੁਹਾਨੂੰ ਮੈਂ ਸ਼ੁਰੂ ਵਿੱਚ ਦੱਸਿਆ ਸੀ, ਮਾਰਚ ਦੇ ਮਹੀਨੇ ਵਿੱਚ ਤਾਂ ਮੈਂ ਪ੍ਰੋਸੀਡਿੰਗ ਕੀਤੀ ਵੀ ਨਹੀਂ ਸੀ। 8 ਅਪ੍ਰੈਲ ਤੋਂ ਪ੍ਰੋਸੀਡਿੰਗ ਸ਼ੁਰੂ ਹੋਈ ਹੈ ਤੇ ਅੱਜ ਦਿਨ ਕਿੰਨੇ ਹੋਏ? 20। 20 ਦਿਨਾਂ 'ਚ ਤੁਸੀਂ ਕਿਹੜੀ ਕਾਰਵਾਈ ਭਾਲਦੇ ਹੋ ਵੀ? ਠੀਕ ਹੈ ਜੀ, ਮਿਲਦੇ ਅੱਜ ਸ਼ਾਮੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਦਮ ਹੈਗਾ ਫਿਰ ਸਾਹਮਣੇ ਆ ਕੇ ਗੱਲ ਕਰ ਲਓ।